ਨਿਯੁਕਤੀ ਪੱਤਰਾਂ ਦੀ ਵੰਡ ਹੋਏਗੀ ਸਾਰੇ ਕੈਂਡੀਡੇਟਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸਟੇਜ ਦੇ ਖੱਬੇ ਪਾਸੇ ਛੇਤੀ ਤੋਂ ਛੇਤੀ ਲਾਈਨ ਅਪ ਹੋ ਜਾਣ ਮੁੱਖ ਮਹਿਮਾਨ ਜੀ ਬਿਜਲੀ ਵਿਭਾਗ ਦੇ 1311 ਨੌਜਵਾਨਾਂ ਨੂੰ ਅੱਜ ਆਪਣੇ ਕਰਤਮਲਾਂ ਦੇ ਨਾਲ ਨਿਯੁਕਤੀ ਪੱਤਰ ਦੇਣਗੇ ਸਭ ਤੋਂ ਪਹਿਲਾਂ ਹੈ ਜੀ ਸੁਖਚੈਨ ਕੋਰ गुलशनदीप सिंह चलो गुलशनदीप सिंह इन तो बाद अर्शदीप सिंह बग्गा अर्शदीप सिंह बग्गा प्रिंस कुमार बंसल इन तो बाद प्रिंस कुमार बंसल नवदीप कौर नवप्रीत कौर नवप्रीत कौर राजवीर सिंह जसप्रीत कौर जसप्रीत कौर रविंदर सिंह रविंदर सिंह इन बाद राकेश कुमार राकेश कुमार इन तो बाद गुरविंदर सिंह ਤਰਨਜੀਤ ਸਿੰਘ ਇਹਨਾਂ ਤੋਂ ਬਾਅਦ ਬਬੇਤਾ ਅਜੀਤ ਕੁਮਾਰ ਅਜੀਤ ਕੁਮਾਰ ਲਵਪ੍ਰੀਤ ਸਿੰਘ ਲਪ੍ਰੀਸੈਂ ਰੀਆ ਗੁਪਤਾ ਰੀਆ ਗੁਪਤਾ ਤੇ ਆਖਰੀ ਕੈਂਡੀਡੇਟ ਹੈ ਜੀ ਰਾਹੁਲ ਸ਼ਰਮਾ ਸਾਰੇ ਹੀ ਉਮੀਦਵਾਰਾਂ ਦੀ ਇੱਕ ਗਰੁੱਪ ਫੋਟੋ ਮੁੱਖ ਮਹਿਮਾਨ ਜੀ ਨਾਲ ਹੋਏਗੀ ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸੈਂਟਰ 'ਚ ਆ ਜਾਣ ਕਿਰਪਾ ਕਰਕੇ ਦੋ ਲਾਈਨਾਂ ਬਣਾ ਲਿਓ ਜੀ ਮੁੱਖ ਬਹਿਮਾਨ ਜੀ ਨਾਲ ਇੱਕ ਯਾਰਗਾਰੀ ਫੋਟੋ ਹੋਏਗੀ ਇਹ ਜਿਕਰਯੋਗ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਪਿਛਲੇ ਲਗਭਗ 2.5 ਸਾਲਾਂ ਦੇ ਵਕਤ ਵਿੱਚ ਸੂਬੇ ਦੇ ਲਗਭਗ 49000 ਯੋਗ ਉਮੀਦਵਾਰਾਂ ਨੂੰ ਪਾਰਦਰਸ਼ੀ ਢੰਗ ਦੇ ਨਾਲ ਸਰਕਾਰੀ ਨੌਕਰੀਆਂ ਮਿਲੀਆਂ ਨੇ जोरदार तालीयां बहुत-बहुत धन्यवाद सर सारे उम्मीदवार आपको अपनी सीटंग ग्रहण कर लें और मैं बहुत ही सत्कार ਦੇ ਨਾਲ ਅੱਜ ਦੇ ਮੁੱਖ ਮਹਿਮਾਨ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਅਤੇ ਨਵ ਨਿਯੁਕਤ ਨੌਜਵਾਨਾਂ ਨੂੰ ਅਸ਼ੀਰਵਾਦ ਦੇ ਅੱਜ ਦੇ ਇਸ ਬਹੁਤ ਹੀ ਭਾਗਾ ਭਰੇ ਦਿਨ ਤੇ ਜਿੰਨੇ ਵੀ ਨੌਜਵਾਨ ਮੁੰਡੇ ਕੁੜੀਆਂ ਰੋਜ਼ਗਾਰ ਤੇ ਲੱਗੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਵਧਾਈਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਿਜਲੀ ਮੰਤਰੀ ਜੋ ਕਿ ਜੰਡੇਲਾਗੁਰੂ ਹਲਕੇ ਤੋਂ ਐਮ ਐਲ ਏ ਨੇ ਹਰਪਜਨ ਸਿੰਘ ਜੀ ਸਾਡੇ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮ ਡੀ ਨੇ ਬਿਜਲੀ ਬੋਰਡ ਦੇ ਰਾਹੁਲ तिवारी ਜੀ ਜਿਹੜੇ ਸੈਕਟਰੀ ਨੇ ਬਿਜਲੀ ਬੋਰਡ ਦੇ ਸਾਡੇ ਸੋਰਸਿੰਗ ਵਾਲਾ ਜਿਹੜੇ ਕਿ ਚੇਅਰਮੈਨ ਨੇ ਮੈਂਬਰ ਨੇ ਡਾਇਰੈਕਟਰ ਨੇ ਔਰ ਬਿਜਲੀ ਬੋਰਡ ਦੇ ਸਾਰੇ ਜਿੰਨੇ ਵੀ ਅਧਿਕਾਰੀ ਇੱਥੇ ਬੈਠੇ ਨੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਵੀ ਦੇਣਾ ਤੁਹਾਡੇ ਪਰਿਵਾਰ 'ਚ ਵਾਧਾ ਹੋਇਆ ਗੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਇਛਾਨ ਕਰ ਰਿਹਾ ਤੁਹਾਡੇ ਤੇ ਤੁਸੀਂ ਡਿਜ਼ਰਵ ਕਰਦੇ ਹੋ ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ ਬੜੀ ਧੀਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ ਕਈ ਤਾਂ ਧਰਨੇ ਲੋਂਦੇ ਲੋਂਦੇ ਓਵਰਏਜ ਹੋ ਗਏ ਜੀ ਅਸੀਂ ਉਮਰ ਦੀ ਹੱਦ ਵਧਾ ਰਹੇ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜਿਹੜਾ ਆਉਂਦਾ ਸੀ ਆਪ ਦਿੱਤੀਆਂ ਪੁੱਤਾਂ ਬਾਰੇ ਸੋਚਦਾ ਸੀ ਲੋਕਾਂ ਬਾਰੇ ਤਾਂ ਸੋਚੀ ਹੀ ਨਹੀਂ ਉਹਨਾਂ ਨੇ ਚੁੱਲ੍ਹੇ ਬੁਝਾਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ 30-30 ਸਾਲ ਦੇ ਜੋ ਅੱਖਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਚਾ ਖਸਮਾਨ ਬਾਣੀ ਚ ਲਿਖਿਆ ਚਿੰਤਾ ਖਾ ਗਈ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜੇ ਨਾ ਪੱਕੂ ਰੋਟੀ ਦੇ ਚੱਕਰਾਂ ਚ ਹੀ ਪਾ ਰੱਖਿਆ ਸੀ ਤਾਂ ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ 1300 ਤੋਂ ਜ਼ਿਆਦਾ ਚੁੱਲ੍ਹੇ ਅੱਜ ਵੱਢਣਗੇ 50000 ਦੇ ਨੇੜੇ ਤੇੜੇ ਪੌਣੇ 3 ਸਾਲਾਂ ਚ ਨੌਕਰੀਆਂ ਦੇ ਚੁੱਕੇ ਆਂ ਸੀ ਔਰ ਇੱਕ ਵੀ ਬੰਦਾ ਉਹਦੇ ਚ ਉੱਠ ਕੇ ਕਹਦੇ ਕਿ 1 ਰੁਪਿਆ ਲੱਗਿਆ 1 ਰੁਪਿਆ ਲੱਗਿਆ ਸਾਡਾ ਸਪਾਰਸ਼ ਤੇ ਜਾਂ ਕਿਸੇ ਮੰਤਰੀ ਨੇ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਣੀ ਫਲਾਣੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ ਇੱਕ ਬੰਦਾ ਕਹਦੇ ਉੱਠ ਕੇ ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ ਅਸੀਂ ਅਨੁਸਾਰ ਮਾਰਚ ਦੇ ਵਿੱਚ ਮਾਰਚ 22 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ ਅਕਤੂਬਰ ਚ ਅਸੀਂ ਬੰਦ ਪਈ 2015 ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ ਚਾਰ ਖੰਡ ਦੇ ਵਿੱਚ ਹੈ ਜੀ ਉਹ ਪਛਵਾੜਾ ਅਸੀਂ ਕਹ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਹੈ ਆਪਾਂ ਇਧਰ ਉਧਰੋਂ ਕਿਉਂ ਲੈਨੇ ਆ ਉਹ ਇਧਰੋਂ ਉਧਰੋਂ ਤਾਂ ਲੈਂਦੇ ਸੀ ਉਹਨਾਂ ਨੂੰ ਇਧਰੋਂ ਉਧਰੋਂ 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 ਹੋ ਜਾਂਦਾ ਸੀ ਆਪਦੀ ਮੇਲੇ ਚਲਾਈਏ ਯਾਰ ਆਪਦੀ ਜਿਹੜੀ ਹੈ ਖਾਨ ਚਲਾਈਏ ਚਲਦੀ ਹੈ ਤੇ ਕੋਲਾ ਆ ਗਿਆ ਤਾਂ ਸਾਡੇ ਕੋਲ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀ ਕੇ ਕੰਪਨੀ ਦਾ ਸੀਗਾ ਵੀ ਉਹ ਵਿਕ ਰਿਹਾ ਹੈ ਅਸੀਂ ਕੀ ਕਰੋਗੇ ਲੈ ਸਾਡੇ ਨਾਲ ਫਿਰ ਸਾਡੇ ਕੋਲ ਕੋਲਾ ਹੈਗਾ ਪਹਿਲੀ ਵਾਰ ਹੋਇਆ ਹੈ ਨੇ ਆ ਕੇ ਗਵਰਨਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦਿਆਂ ਨੇ ਪ੍ਰਾਈਵੇਟ ਨੂੰ ਦੋਸਤਾਂ ਮਿੱਤਰਾਂ ਨੂੰ ਅਸੀਂ ਉਲਟਾ ਕੀਤਾ ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ 540 ਮੈਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ 1080 ਕਰੋੜ 'ਚ ਬਹੁਤ ਸਸਤਾ ਸੌਦਾ ਜੀ ਇਹ ਚੱਲਦਾ ਇਹ ਨਾਲ ਜੇ ਉਹ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ 4 ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ 8 ਕਰ ਕਰੋੜ 35 ਲੱਖ ਰੁਪਇਆ ਪਰ ਜੁਨਟ ਜਿਹੜੀ ਕਿ ਆਪਾਂ ਨੂੰ ਹੁਣ 2 ਕਰੋੜ ਪਰ ਜੁਨਟ ਪਈ ਹੈ ਜਾਨੀ ਕਿ ਆਪਾਂ 5000 ਕਰੋੜ ਦੀ ਚੀਜ਼ ਹਜ਼ਾਰ ਚ ਲੈ ਲਈ ਘਟਾਇਆ ਪੈਸੇ ਵੀ ਘਟਵਾਏ ਉਹਨਾਂ ਤੋਂ ਕਹਿ ਕੇ ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ਾਪਿੰਗ ਕਰਨ ਜਾਣੇ ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸ ਦਿਆ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾਲਾ ਯਾਰ ਕੋਈ ਨਹੀਂ ਯਾਰ ਤੇ ਤੇਰੇ ਤੂੰ ਸੌਦਾ ਲੈਨੇ ਆ ਵੀ ਥੋੜੇ ਤਾਂ ਘਟਾ ਲਾ ਯਾਰ ਥੋੜੇ ਜਾਇ ਨਾ ਕਰ 5 ਰੁਪਏ ਹੋਰ ਐ ਕਰ ਕਰ ਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਵੇਚਾ ਰਹੇ ਹਾਂ ਕਿਉਂਕਿ ਪੰਜਾਬ ਦਾ ਪੈਸਾ ਥੋੜਾ ਪੈਸਾ ਹੈ ਥੋੜੇ ਤੇ ਲਾਉਣਾ ਹੈ ਸੁਮੈ ਇਸ ਗੱਲ ਲਈ ਤੁਹਾਨੂੰ ਬਹੁਤ ਵਧਾਈ ਦੇਣਾ ਕਿ ਤੁਸੀਂ ਮਿਹਨਤ ਕੀਤੀ ਕੰਪੀਟੀਸ਼ਨ ਅੱਜ-ਅੱਜ ਬ੍ਰੇਨਸਟਾਰਮਿੰਗ ਹੋਊਗੀ ਸਾਰੇ ਮਿਲੋਗੇ ਜਿਵੇਂ ਉਹ ਦਸਰੇ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ ਹੈ ਪਤਾ ਲੱਗੂ ਅੱਜ ਦਸੋ ਇੱਕ ਦੂਜੇ ਨੂੰ ਗੁਆੰਡੀ ਆਉਣਗੇ ਤੁਹਾਡੇ ਕੋਲ ਇਹ ਰਿਸ਼ਤੇਦਾਰ ਆਉਣਗੇ ਵੀ ਭਾਈ ਕਿਹੜਾ ਪੇਪਰ ਦਿੱਤਾ ਸੀ ਜਰੂਰ ਦੱਸੋ ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ ਤੁਸੀਂ ਪੇਪਰ ਦੇਣ ਵਾਲੇ ਬਣੋ ਬਸ ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ ਹਰ ਹਰ ਇੱਕ ਵਾਰ-ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਹ ਤਾਂ ਇੱਕ ਸਮਝ ਲਓ ਮੌਕਾ ਮਿਲ ਗਿਆ ਹੋਰ ਕੰਪੀਟੀਸ਼ਨ ਦੇ ਇਗਜ਼ਾਮ ਦੇ ਦਿਓ ਮੇਰੇ ਕੋਲ ਇਹੋ ਜਿਹੇ ਵੀ ਐਗਜ਼ਾਮਪਲ ਹਨ ਕਿ 2-2 ਸਾਲਾਂ ਚ ਤਿੰਨ-ਤਿੰਨ ਨੌਕਰੀਆਂ ਪਹਿਲਾਂ ਪਟਵਾਰੀ ਦੀ ਫਿਰ ਐਸਟੀਓ ਫਿਰ ਡੀਐਸਪੀ ਦੀ ਵੀ ਮਿਲ ਗਈ ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਅਸੀਂ ਮੇਰਾ ਮੇਰਾ ਇਹੀ ਸੀਗਾ ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ-ਛੱਡ ਕੇ ਕਿਉਂ ਭੱਜੀ ਜਾਂਦੇ ਆ ਉਦੋਂ ਮੇਹਰ ਜਾਰੀ ਨੀਤੀ ਚ ਨਹੀਂ ਹੁੰਦਾ ਸੀ ਉਦੋਂ ਵੀ ਮੈਂ ਦੇ ਮੈਂ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਆ ਯਾਰ ਖਾਲੀ ਹੋ ਗਏ ਪਿੰਡਾਂ ਦੇ ਪਿੰਡ ਫਿਰ ਭਗਤ ਸਿੰਘ ਉਹਨਾਂ ਨੂੰ ਕੀ ਜਵਾਬ ਦੇਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ 23 23 ਸਾਲ ਦੀ ਉਮਰ ਚ ਫਾਂਸੀਆਂ ਤੇ ਚੜ ਗਏ ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਰਸੀ ਜਾਂਦੇ ਆ ਵੀ ਲੈ ਜਾਓ ਜੀ ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ ਉਹ ਵੀ 90 90 ਸਾਲ ਦੀ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲੇ ਜਾਣਾ ਸੀ ਜਾ ਕੇ ਉੱਥੇ ਜਾ ਤਾਂ ਕੋਈ ਧਰਤੀ ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ ਝੋਟੇ ਦੇ ਸਿਰ ਵਰਗੀ ਧਰਤੀ ਐ ਕੌਮ ਮਿਹਨਤੀ ਐ ਗੁਰੂਆਂ ਦਾ ਅਸ਼ੀਰਵਾਦ ਐ ਲਗਭਗ ਹਰ ਪਿੰਡ ਚ ਕਿਸੇ ਨਾ ਕਿਸੇ ਸ਼ਹੀਦ ਦਾ ਪੁੱਤ ਲੱਗਿਆ ਲਗਭਗ ਹਰ ਦੂਜੇ ਤੀਜੇ ਪਿੰਡ ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਸਾਡੇ ਸਾਡੇ ਚ ਘਾਟ ਕੀ ਰਹਿ ਗਈ ਕਿਉਂ ਭੱਜਣ ਲੱਗੇ ਸੀ ਘਾਟ ਰਹਿ ਗਈ ਸਿਸਟਮ ਦੀ ਸਿਸਟਮ ਜਿਹੜਾ ਸੀਗਾ ਸਾਨੂੰ ਸਾਥ ਨਹੀਂ ਦੇ ਰਿਹਾ ਸੀ ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਘੁਗਤੇ ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਪਹੁੰਚਿਆ ਸਾਨੂੰ ਮਜਬੂਰ ਹੋਣਾ ਪੈ ਗਿਆ ਜ਼ਮੀਨਾਂ ਵੇਚ ਕੇ ਮਾਂ ਦੀਆਂ ਬਾਲੀਆਂ ਵੇਚ ਕੇ ਚਲੋ ਚਲੋ ਚੱਲੀਏ ਯਾਰ ਫਿਰ ਜਦੋਂ ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਵੀ ਫੇਲ ਹੋ ਗਿਆ ਵੀ ਹੁਣ ਉਹ ਇੱਧਰ ਆ ਗਿਆ ਨਾ ਬੜਾ ਵਧੀਆ ਚੱਲ ਰਿਹਾ ਸੀ ਬਾਲੀਵੁੱਡ ਤੱਕ ਦਾ ਸਫਰ ਹੋ ਗਿਆ ਸੀ ਆ ਮੇਰੇ ਨਾਲ ਆਇਆ ਅਜ ਕਰਮਜੀਤ ਅਨਮੋਲ ਇਹ ਸਾਡੇ ਨਾਲ ਜੁਗਨੂ ਚ ਜਾਂਦੇ ਹੁੰਦੇ ਸੀ ਅੱਜ ਫਿਲਮਾਂ 'ਚ ਕਾਮਯਾਬੀਆਂ ਨੇ ਸਾਰੀ ਟੀਮ ਸਾਡੀ ਹੋਈ ਹੈ ਤੋ ਪਰ ਮੈਂ ਆ ਇਹ ਸੋਚਦਾ ਸੀ ਭਗਵਾਨ ਤਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਤੇ ਲੋਕਾਂ ਦੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਭੁੱਖੇ ਤੇ ਦਹਾਸਾ ਚੰਗਾ ਲੱਗਦਾ ਜੀ ਪੇਟ ਨਾ ਪਈਆਂ ਰੋਟੀਆਂ ਸੱਬੇ ਗੱਲਾਂ ਖੋਟੀਆਂ ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਆਂ ਹਾਲਾਂਕਿ ਬਾਲੇ ਵੱਡੇ ਸੀ ਉਹ ਮਤਲਬ ਲੱਗਦੇ ਸੀ ਬਾਅਦ ਚ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਓਏ ਹੈਨਾ ਪਾ ਕੇ ਸਿੰਗਰੀ 17 18 18 ਸਾਲ ਦੀ ਉਮਰ ਚ ਜਦੋਂ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਅੰਗਰੇਜ਼ਾਂ ਨੂੰ ਕੱਢ ਦਾਂਗੇ ਅਸੀਂ ਲੋਕ ਹੱਸਦੇ ਸੀ ਉਹਨਾਂ ਤੇ ਲੈ ਕਹਿੰਦੇ ਆ ਚਾਰ ਪੰਜ ਵਾਗ ਜੇ ਤੋਰੇ ਫਿਰਦੇ ਆ ਇਹ ਅੰਗਰੇਜ਼ਾਂ ਨੂੰ ਕੱਢਣਗੇ ਕਹਿੰਦੇ ਇਹੇ ਕੱਢਣਗੇ ਕਹਿੰਦੇ ਸਾਰਾ ਕਾਮਚਾਮ ਉਹਨਾਂ ਦਾ ਪਰ ਉਹਨਾਂ ਨੂੰ ਜਨੂਨ ਸੀ ਨਾ ਕੱਢ ਤੇ ਫਿਰ ਅੱਜ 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 ਸੱਜਦਾ ਕਰਦੇ ਆ ਨਾ ਫਿਰ ਮੇਲੇ ਲੱਗਦੇ ਆ ਨਾ ਫਿਰ ਅੱਜ ਉਹਨਾਂ ਦੇ ਸੋ ਫਿਰ ਮੈਂ ਆ ਕਿਹਾ ਵਿੱਚ ਕੋਸ਼ਿਸ਼ ਤਾਂ ਕਰਕੇ ਦੇਖ ਲੈਣੇ ਆ ਘਟੂ ਘਟ ਲੰਬਾ ਤਾਂ ਨਹੀਂ ਦੇਣਗਾ ਉਹਨਾਂ ਲਈਆਂ ਪੀੜੀਆਂ ਵੀ ਕਸ਼ਟਾਂ ਕੱਢ ਕੇ ਤੁਰ ਗਏ ਫਿਲਮਾਂ ਬਣਾ ਕੇ ਤੁਰ ਗਏ ਕੁਝ ਕਰ ਦਿੰਦੇ ਇਹਨਾਂ ਦਾ ਵਿਰੋਧ ਹੀ ਕਰ ਦਿੰਦੇ ਜੰਗਲ 'ਚ ਅੱਗ ਲੱਗ ਗਈ ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ ਇੱਕ ਚਿੜੀ ਜਾਇਆ ਕਰੇ ਛੱਪੜ 'ਚ ਚੁੰਝ 'ਚ ਪਾਣੀ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ ਫਿਰ ਜਾਇਆ ਕਰੇ ਫੇਰ ਚੁੰਝ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ ਜੋ 10-15 ਵਾਰੀ ਆਇਆ ਕੀਤਾ ਬਾਕੀ ਜਾਨਵਰ ਹੱਸਣ ਲੱਗ ਗਏ ਕਹਿੰਦੇ ਚਿੜੀ ਇਹ ਭੋਲੀ ਐ ਤੂੰ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝੋ ਤੇ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਜਾਨ ਬਚਾ ਕੇ ਉਹ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲੇ ਅੱਗ ਨਹੀਂ ਬੁਝਣੀ ਪਰ ਜਦੋਂ ਕਿਤੇ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਮ ਜਾਨ ਬਚਾ ਕੇ ਭੱਜਣ ਵਾਲਿਆਂ ਚ ਲਿਖਿਆ ਜਾਊ ਮੇਰਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਲਿਖਿਆ ਜਾਊ ਕੋਸ਼ਿਸ਼ ਤਾਂ ਕੀਤੀ ਹੀ ਨਹੀਂ ਤਾਂ ਐਂ ਐਂ ਫਿਰਦੇ ਸੀ ਖੁੱਲੇ 5 ਸਾਲ ਉਹ 5 ਸਾਲ ਉਹ ਤੂੰ ਆ ਗਿਆ ਮੈਂ ਮੈਨੂੰ ਨਾ ਕੁਝ ਕਹੀ ਮੈਂ ਆ ਗਿਆ ਮੈਂ ਤੈਨੂੰ ਨਹੀਂ ਕੁਝ ਕਹਿੰਦਾ ਅਸੀਂ ਉੱਤੇ ਹੋਏ ਪਏ ਸੀ ਆਪਾਂ ਨੇ ਵੀ ਹੱਥ ਜੇ ਖੜੇ ਕਰਦੇ ਸੀ ਵੀ ਇਹੀ ਆਉਂਦੇ ਹੁੰਦੇ ਆ ਯਾਰ ਜਦੋਂ ਸਾਡੇ ਵਰਗਿਆਂ ਨੇ ਮੈਦਾਨ ਚ ਆਉਣ ਦਾ ਫੈਸਲਾ ਕੀਤਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਉਹਨੇ ਆਪਣੀ ਅਫਸਰੀ ਛੱਡੀ ਇਨਕਮ ਟੈਕਸ ਦੇ ਕਮਿਸ਼ਨਰ ਆ ਅਰਵਿੰਦ ਕੇਜਰੀਵਾਲ ਆਈਆਈਟੀ ਖੜਕਪੁਰ ਦੇ ਪੜੇ ਹੋਏ ਆ ਦੇਖਦੇ ਸਭ ਤੋਂ ਵੱਧ ਪੜੇ ਲਿਖੇ ਲੀਡਰ ਨੇ ਉਹਨਾਂ ਦੀ ਪਤਨੀ ਵੀ ਆ ਆ ਆ ਆਈਆਰਐਸ ਹੈ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਇਨਕੁਐਸਨਰ ਹੋ ਗਈ ਨੌਕਰੀ ਛੱਡ ਕੇ ਕਹਿੰਦੇ ਆ ਜਾਓ ਯਾਰ ਇੱਧਰ ਚੱਲਦੇ ਆ ਕਦੇ ਜੇਲ੍ਹ ਚ ਭੇਜ ਦਿੰਦੇ ਆ ਕਦੇ ਝੂਠਾ ਪਰਚਾ ਪਾਉਂਦੇ ਆ ਇੱਥੋਂ ਆਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ ਉਹਨਾਂ ਤਹ ਪੈਂਦੇ ਨੇ ਬਸ ਵਿਆਹ ਕਿਉਂ ਇੱਕ ਹੋ ਆ ਗਿਆ ਇਹ ਤਾਂ ਇੱਥੇ ਹੀ ਮਾਲੇ ਸਾਨੂੰ ਵੈਰਾਈਟੀਉ ਦੱਸਦੇ ਆ। ਐ ਕਿਹੋ ਜੀ ਵੈਰਾਈਟੀ ਆ ਗਈ? ਮੈਂ ਕਿਹਾ ਜੀ ਹਾਂ ਤੁਹਾਨੂੰ ਹਰਾਉਣ ਵਾਲੀ ਆ ਗਈ। ਵੈਰਾਈਟੀ ਆ ਗਈ। ਤੁਸੀਂ ਜੱਜਦੇ ਹੁੰਦੇ ਅਸੀਂ ਕਿਉਂ ਆਉਂਦੇ? ਸਾਨੂੰ ਕੀ ਲੋੜ ਪਈ ਸੀ? ਤੁਸੀਂ ਜੱਜਦੇ ਨਹੀਂ ਨਿਕਲੇ ਨਾ। ਤੁਹਾਡੇ ਤੋਂ ਦੁਖੀ ਹੋ ਕੇ ਅਸੀਂ ਆਏ ਆਂ ਫਿਰ। ਤਾਂ ਲੋਕਾਂ ਨੇ ਸਾਥ ਦਿੱਤਾ। ਮਤਲਬ ਮਜ਼ਾਕ ਕਰਦੇ ਮਜ਼ਾਕ ਸਾਨੂੰ। ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ ਪੋਸਟਰ ਤਾਂ ਛਪਾਉਣਾ ਹੀ ਸੀਗੇ ਹੱਥ ਬੰਨ ਕੇ ਫੋਟੋ ਖਿਚਾ ਲਈ ਮੈਂ। ਤੇ ਪੋਸਟਰ ਲਾਗੇ ਕੰਧਾਂ ਤੇ ਮਨ ਮਜ਼ਾਕ ਕਰਦੇ ਸੀ ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ ਅੱਜ ਕੱਲ ਨਹੀਂ ਹੈਗੇ ਉਹ ਅਕਾਲੀ ਦਲ 'ਚ ਕਹਤਾ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ ਕਿੱਥੇ ਨੇ ਕਕਈਆਂ ਨੂੰ ਤਾਂ ਆਪ ਨੂੰ ਨਹੀਂ ਪਤਾ ਹੁੰਦਾ ਭੋਗ ਭੂਗ ਤੇ ਜਾਣ ਵੇਲੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਅੱਜ ਐਨੀਆਂ ਬਦਲ ਲੈਂਦੇ ਤੇ ਮਜ਼ਾਕ ਕੀਤਾ ਕਿ ਸੁਖਦੇਸ਼ ਸਿੰਘ ਢੀਂਟ ਸੇ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ ਕਹਿੰਦਾ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕੋਈ ਵੱਲ ਨਹੀਂ ਟਿਕਿਆ ਸਰ ਹੱਸ ਲੋ ਭੀਗ ਦਿਨ ਰਹਿ ਗਏ ਵੋਟਾਂ 'ਚ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰੇ ਡੱਬਰ ਰੋਇਆ ਕਰੋਗੇ ਤੁਸੀਂ ਅੱਜ ਮੇਰਾ ਨਾਂ ਲੈ ਕੇ ਦੇਖੋ ਜਿਹੜੇ ਮਰਜ਼ੀ ਲੀਡਰ ਮੂਰੇ ਚੀਕ ਕਮਾ ਗਏ ਇਹ ਨਾ ਉਹਦਾ ਨਾਂ ਨਾ ਲਓ ਯਾਰ ਉਹ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ ਮੈਂ ਸੱਚ ਦੱਸਦਾ ਵਾ ਲੋਕਾਂ ਨੂੰ ਵੀ ਆ ਸੱਚ ਆ ਓਏ ਲੁੱਟੀ ਜਾਂਦੇ ਆ ਓਏ ਆ ਸੱਚ ਆ ਅਸਲ 'ਚ ਉਹ ਇਹਨਾਂ ਨੂੰ ਹਟਾ ਦਿਓ ਆਪਾਂ ਹਟਾ ਸਕਦੇ ਆ ਇਹਨਾਂ ਨੂੰ ਵੋਟਾਂ ਪਾ ਦਿਓ ਵੋਟਾਂ ਨਾਲ ਹਟ ਜਾਣਗੇ ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ ਮੈਨੂੰ ਹਟਾ ਦਿਓ ਯਾਰ ਇਹ ਕੋਈ ਕੁੰਬ ਦਾ ਮੇਲਾ 12 ਸਾਲਾਂ ਬਾਅਦ ਆਊਗਾ ਹੁਣ ਆ ਗਈ ਤੇ ਅੱਲੀ ਧਰਤੀ ਤੇ ਆਈ ਆ ਹੰਕਾਰ ਬਹੁਤ ਵੱਡੀ ਜਿਹੜੀ ਹੱਕ ਪਰ ਸੋਟੇ ਹੰਕਾਰ ਕਈਆਂ ਦਾ ਮਤੁਰਦੇ ਆਇਆ ਯੋਕ ਵੱਡੀ ਪੌਣ ਜਾਂਦੇ ਹਣ ਲੋਕਾਂ ਵੱਲ ਆ ਗੱਲ ਹੈ ਕੋਈ ਰਾਮਨਾ ਤੁਰ ਲੋ ਯਾਰ ਲੋਕ ਨਿਮਰਤਾਸ਼ ਕਰਦੇ ਪਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਹੈ ਨਾ ਕਰੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੋ ਇਸ ਕਰਕੇ ਆ ਜਿਹੜਾ ਇਹ ਜੇ ਫੰਕਸ਼ਨ ਸਮਾਗਮ ਹੋਣੋਂ ਹੀ हट ਗਏ ਸੀ ਪੰਜਾਬ 'ਚ ਨਿਯੁਕਤੀ ਵੰਡ ਸਮਰੋਹ ਤਾਂ ਹੋਣੋਂ ਹੀ हट ਗਏ ਸੀ ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ ਜੇ ਦਿੱਤੀ ਆਧਾਪਦਿਆਂ ਦਿੱਤੀ ਐ ਜੇ ਕਿਸੇ ਹੋਰ ਨੂੰ ਦਿੱਤੀ ਤਾਂ ਪੈਸੇ ਲੈ ਕੇ ਦਿੱਤੀ ਐ ਸੋ ਮੈਂ ਹੁਣ ਇੱਕ ਤੁਹਾਡੇ ਨਾਂ ਤੋਂ ਵਾਦਾ ਲੈਣਾ ਚਾਹਣਾ ਜੇ ਅੱਜ ਤੁਸੀਂ ਇੱਥੋਂ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ ਉੱਥੇ ਵੀ ਬਿਨਾਂ ਸਪਾਰਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ ਮੇਰੇ ਬੱਤੀ ਦੰਦ ਨੇ ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ ਨੇ ਮੇਰੀ ਮਾਂ ਕਹਿੰਦੀ ਆ ਕਦੇ ਕਦੇ ਦੋਏ ਜਾਦੇ ਨਾ ਬੋਲੇ ਕਰ ਪੁੱਤ ਬੇ ਤੇਰੇ ਬੱਤੀ ਦੰਦ ਨੇ ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ ਜੋ ਦੁਆਵਾਂ ਤੁਹਾਨੂੰ ਮਿਲਣਗੇ ਉਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਪੈਣਾ ਪਾਸਾ ਬਿਜਲੀ ਫ੍ਰੀ ਵੀ ਕੀਤੀ ਐ ਥਰਮਲ ਪਲਾਂਟ ਵੀ ਖਰੀਦੇ ਐ ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ ਤੇ ਕਦੇ ਆਏ ਵੀ ਨਹੀਂ ਕਿਹਾ ਖਜ਼ਾਨਾ ਖਾਲੀ ਐ ਨਹੀਂ ਦੇਖੋ ਯਾਨਾ ਖਾਲੀ ਖਜ਼ਾਨਾ ਖਾਲੀ ਮੈਂ ਕਿਹਾ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹਦੇ ਕੁਝ ਹੋਵੇ ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਭਾਪਾ ਨਾ ਕੋਈ ਕਾਲਜ ਬਣਾਇਆ ਨਾ ਯੂਨੀਵਰਸਿਟੀ ਬਣਾਈ ਨਾ ਕੋਈ ਨੌਕਰੀ ਦਿੱਤੀ ਤੁਸੀਂ ਨਾ ਸਕੂਲ ਬਣਾਇਆ ਨਾ ਸੜਕਾਂ ਬਣਾਈਆਂ ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ ਉਹਨਾਂ ਨੇ ਟੋਲ ਟੈਕਸ ਲਾ ਲੇ ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਲੋਕ ਤਾਂ ਟੈਕਸ ਦਿੰਦੇ ਰਹੇ ਨਾ ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ ਤਾਂ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਉੱਗਣ ਲੱਗ ਗਏ ਥੋੜਾ ਟਾਈਮ ਤਾਂ ਲੱਗ ਜਾਂਦਾ ਹੈ ਇਕਦਮ ਤਾਂ ਨਹੀਂ ਹੁੰਦਾ ਜੇ ਤੁਸੀਂ ਫੀਤੇ ਵਾਲੇ ਬੂਟ ਜਿਹੜੇ ਹੁੰਦੇ ਨੇ ਨਾ ਜਦੋਂ ਤਿੰਨ ਦਿਨ ਫੀਤੇ ਨਾ ਖੋਲੋ ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਾਂ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲਣਾ ਪੈਂਦਾ ਤਿੰਨ ਦਿਨਾਂ ਚ ਗੰਡ ਜੰਮ ਜਾਂਦੀ ਹੈ ਮੈਨੂੰ ਤੁਸੀਂ 75 ਸਾਲ ਪੁਰਾਣੀ ਜੰਮੀ ਹੋਈ ਗੰਡ ਫੜਾ ਦੀ ਕਹਿੰਦੇ ਖੋਲੇ ਨੂੰ ਹੁਣ ਖੋਲੂਗਾ ਹੌਲੀ ਹੌਲੀ ਟਾਈਮ ਤਾਂ ਲੱਗ ਟਾਈਮ ਲੱਗ ਜੂ ਖੋਲ ਲੂਗਾ ਖੋਲ ਲੂਗਾ ਮੈਂ ਐਸੇ ਕੰਮ ਤੇ ਆਉਂਦਾ ਸੋ ਜਿੰਨਾ ਪਿਆਰ ਸਤਕਾਰ ਮਿਲ ਰਿਹਾ ਏਦੋਂ ਵੱਧ ਹੋਰ ਕੀ ਕਰੀਏ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਵੱਲੇ ਵੱਲੇ ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੀ ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਪੋਰਟ ਨਹੀਂ ਦਿੰਦੇ ਐ ਇੱਕ ਕੋਈ ਕੋਈ ਪੁਰਾਣੇ ਜਨਮਾਂ ਦੀ ਪੁੱਤ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਹੈ ਗੱਡੀ ਭਰ ਜਾਂਦੀ ਹੈ ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗਾ ਤਾਂ ਬਣਾਓ ਬੈਠਣ ਨੂੰ ਹੁਣ ਫੁੱਲ ਜਾਦੇ ਹੋ ਗਏ ਗੱਡੀ 'ਚ ਕਿੱਥੇ ਦਾ ਆ ਪਿਆਰ ਹੈ ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕੱਦੀ ਜੇ ਉਂਗਲਾਂ ਨਾਲ ਜਾਣ ਸ਼ਾਂਪਸ਼ਲਾ ਤਾਂ ਲਈ ਜਾਂਦੇ ਆ ਮਤਲਬ ਮੈਂ ਇੱਕ ਕਿਸੇ ਉੱਚ ਕੀਤਾ ਸੀਗਾ ਵਿਅੰਗ ਸੀਡੀ 'ਚ ਮਿਲ ਲੀਡਰਾਂ ਦਾ ਮੈਨੂੰ ਕੀ ਪਤਾ ਸੀ ਮੈਨੂੰ ਵੀ ਬਣਨਾ ਪੈ ਜੂ ਉਹ ਤਾਂ ਲੀਡਰਾਂ ਦਾ ਪੁਲਿਸ ਦਾ ਜੁਗ ਨੂੰ ਤੁਸੀਂ ਦੇਖਦੇ ਰਹੇ ਹੋਗੇ ਨਾ ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਆ ਕੋਈ ਕਲਿੱਪ ਜਦ ਮੈਂ ਆਪ ਹੀ ਸੋਚ ਜਾਨਾ ਜਦ ਆ ਕਦੋਂ ਕੋ ਬੋਲਦਾ ਸੀ ਆਪਾਂ ਨੇ ਹੈ ਸੱਚਾ ਪਰ ਉਹ ਗੱਲ ਸੱਚੀ ਆ ਉਹ ਇੱਕ ਵਾਰ ਬੜੀ ਵਧੀਆ ਲੱਗੀ ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ ਉਮੀਦਵਾਰ ਉਹ ਆਪਣੇ ਪ੍ਰਧਾਨ ਕੋਲੇ ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦਾ ਸੀ ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਹਿੰਦੇ ਅੱਜ ਵੀ ਇਹੀ ਹੈ ਪਰ ਉਲਟੇ ਉਲਟੇ ਕੰਮ ਬੱਸ ਤੇ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮਦਦ ਕਰ ਤੂੰ ਤਾਂ ਵੀ ਗਾਣ ਜਾਣ ਜਾਂ ਇਲਾਕਾ ਦੇ ਉਹ ਜਿੱਥੇ ਮੈਨੂੰ ਜਾਣ ਦੇਣਾ ਹੁਣ ਵੀ ਮੈਂ ਕਿੰਨਾ ਵੱਡਾ ਲੁਟੇਰਾ ਕਿੱਡਾ ਵੱਡਾ ਮੈਂ ਲੁੱਟਣ ਦਾ ਕੰਮ ਕਰਦਾ ਉਹ ਲੀਡਰਾਂ ਦਾ ਕੀਤਾ ਸੀ ਕਿ ਕਿ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ ਖੂਨ ਚ ਆ ਗਿਆ ਵੀ ਝੂਠ ਹੀ ਬੋਲਦੇ ਉਹਨੇ ਦਿੱਲੀ ਤੋਂ 30 40 ਲੀਡਰ ਕਹਿੰਦੇ ਵੀ ਮਨਾਲੀ ਚਲਦੇ ਆਂ ਕੁੱਲੂ ਮਨਾਲੀ ਘੁੰਮਣ ਤੇ ਸਿਕਿਉਰਿਟੀ ਨਹੀਂ ਲੈਣੀ ਨਾਲ ਸਿਕਿਉਰਿਟੀ ਲਾਵਾਂਗੇ ਬਾਹਰ ਸਿਵਲ 'ਚ ਵੀ ਆਪਣੀ ਪ੍ਰਾਈਵੇਸੀ ਚਾਹੀਦੀ ਐ ਬੱਸ ਚੱਪਾਂ ਜਾਵਾਂਗੇ ਵਧੀਆ ਲਗਜ਼ਰੀ ਬੱਸ ਕਰ ਲਈ ਉਹ ਤੋਂ ਦਿੱਲੀ ਤੋਂ ਅੰਤਾਖਸ਼ਰੀ ਗਉਂਦੇ ਜਾਂਦੇ ਸੀ ਜਾ ਰਹੇ ਨੇ ਅੰਬਾਲਾ ਤੋਂ ਅਗ ਰਾਜਪੂਰੇ ਕੋਲੇ ਆਏ ਬੱਸ ਇੱਕ ਖੱਡੇ 'ਚ ਪਲਟ ਗਈ ਉੱਥੇ ਕੋਈ ਖੇਤਾਂ 'ਚ ਕਿਸਾਨ ਕੰਮ ਕਰੀ ਜਾਂਦਾ ਸੀ उन्हें बस के उत्तर मिट्टी पाती सिक्योरिटी में चिंता लाग गई एक पॉइंट तो बस लांी सी दूजे पॉइंट तक पहुंची नहीं उन्होंने सर्च करना शुरू करता दोनों पॉइंटा विचाले तो उस किसान पुछे कहते इस रंग की तो इस नंबर दस सी देखिए हूँ जिमें पंजाबी हिंदी बोलते हैं उस हिसाब की हुई चंदूमारा स्टाइल हां कहता यहाँ पलट गई थी कहते अब कहां गई मैंने ऊपर मिट्टी डाल दी कहते इसका मतलब उसमें जो सभी नेता लोग सवार थे तीस पैंतीस सब मर गए थे मरे नहीं थे अभी बी पच्ची रौड़ा पा रहे थे कि हम अभी जिंदा हैं हमें बाहर निकालो मैंने कहा लीडर हैं झूठ ही बोल रहे होंगे मिट्टी डालो आज तो बीस साल पहले की होगी है ਮਤੋਂ ਉਹਨਾਂ ਲੱਗਿਆ ਹੋਏ ਇਹਨਾਂ ਦੇ ਮਗਰ ਚਲੋ ਹੁਣ ਸ਼ੁਕਰ ਹੈ ਉਹ ਘਰੇ ਬਹਿ ਗਏ ਸਾਰੇ ਬਹਿ ਗਏ ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ ਜਿੱਤ ਕੇ ਅਡਿਤ ਐਡੇ ਐਡੇ ਮਹਿਲ ਨੇ ਇਹਨਾਂ ਦੇ ਧਾਰ ਜੇਲ੍ਹ ਤੋਂ ਉੱਚੀ ਉੱਚੀ ਇਹਨਾਂ ਨੇ ਕੰਦਾ ਨੇ ਘਰਾਂ ਦੀਆਂ ਉਹ ਐਡੇ ਦਰਵਾਜੇ ਨੇ ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ ਜਿੱਤ ਕੇ ਕੁੰਡੀ ਲਾ ਲੈਂਦੇ ਸੀ ਅੰਦਰੋਂ ਟੀ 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 ਬੰਦੋ लोग ना जान आले आले जान जान आ जान ਕਿਤੇ ਹੁਣ ਪੌਣੇ 5 ਸਾਲਾਂ ਦੇ ਨਜ਼ਾਰੇ ਲੈ ਪੌਣੇ 5 ਸਾਲਾਂ ਦਾ ਆਲੇ-ਦਾਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ ਸਰ ਹੁਣ ਵੋਟ ਲੋਕਾਂ ਕੋਲ ਜਾਣ ਦਾ ਟਾਈਮ ਆ ਗਿਆ ਵੋਟਾਂ ਆ ਗਈਆਂ ਕੁੰਡਾ ਖੋਲੀਏ ਕਹਿੰਦੇ ਖੋਲ ਲੋ ਫਿਰ ਲਾਗੇ ਤੇਨੇ ਜਾਣੇ ਕੁੰਡਾ ਤਾਂ ਖੋਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ ਕਹਿੰਦੇ ਫਿਰ ਕਿਉਂ ਨਹੀਂ ਖੁੱਲਦਾ ਕਹਿੰਦੇ ਲੋਕ ਬਾਹਰੋਂ ਲਾਗੇ ਜੀ ਲੁਕਾ ਨੇ ਬਾਰੋਲਾ ਤੱਕ ਨੇ ਰੋਂਦਰੀ ਚਲੋ ਸ਼ੁਕਰ ਹੈ ਅੱਜਕ ਤਾਂ ਉਹ ਖੁਸ਼ੀ ਵਾਲਾ ਦਿਨ ਹੈ ਚਲੋ ਪਰ ਮੇਰੇ ਬਹਾਨੇ ਸਹੀ ਦੋ ਪਲ ਲਈ ਸਹੀ ਤੁਹਾਡੇ ਚਿਹਰੇ ਤੇ ਮੁਸਕਰਾਹਟ ਤਾਂ ਆਈ ਹੈ ਯਾਰ ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ ਕਿੱਧਰ ਸਾਨੂੰ ਲੈ ਗਏ ਤੋਰ ਤੋੜ ਕੇ ਇਹ ਰੋਂਦਾ ਪੜਦਾ ਪੰਜਾਬ ਕਰ ਬਣਾ ਕੇ ਰੱਖਤਾ ਸੀ ਆਪਾਂ ਇਕੱਠੇ ਹੋ ਰਹਾਂਗੇ ਪੰਜਾਬ ਸਰਕਾਰ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਪੰਦੇ ਹੀ ਨਿਭਾਓਗੇ ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ ਕਿਉਂਕਿ ਤੂੰ ਤੜਕੀ ਬੰਦਾ ਨਾ ਗੁਰਦੁਆਰਾ ਮੰਦਰ ਮਸਜਿਦ ਜਾ ਕੇ ਆਉਂਦਾ ਸਰਕਾਰ ਦੇ ਕਿਸੇ ਦਫ਼ਤਰ ਜਾਣ ਤੋਂ ਪਹਿਲਾਂ ਵੀ ਪ੍ਰਮਾਤਮਾ ਤੇਰੇ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ ਕੰਮ ਹੋ ਜੇ ਅੱਜ ਤਕਬੀਲਦਾਰੀ ਲਈ ਤੇ ਆ ਜੂਗੀ ਤੇ ਮੂਹਰੇ ਤੁਸੀਂ ਜੇ ਜਵਾਬ ਦੇ ਦੋਂ ਤਾਂ ਸਮਝ ਲੋ ਰੱਬ ਦੀ ਦੁਆ ਮੋੜਦੀ ਤੇ ਜੇ ਤੁਸੀਂ ਕੰਮ ਕਰਤਾ ਬਜ਼ੁਰਗੋ ਕੋਈ ਗੱਲ ਨਹੀਂ ਦੋ ਕੋ ਕਾਗਜ਼ ਘੱਟ ਨੇ ਮੈਂ ਆਪੀ ਠੀਕ ਕਰਾ ਲੈਣਾ ਤੁਸੀਂ ਇੱਥੇ ਬੈਠੋ ਉਹ ਫੇਰ ਗੁਰਦੁਆਰਾ ਸਾਹਿਬ ਜਾ ਕੇ ਮੰਦਰ ਮਾਸਜੇ ਜਾ ਕੇ ਕਹੂਗਾ ਤੇਰੇ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੇ ਹੋਰ ਦੁਆਵਾਂ ਮਿਲਣਗੀਆਂ ਤੁਹਾਨੂੰ ਸੋ فاضਿਲ ਕਾ ਤੁਮ ਮੁੰਡੇ ਐ ਮਿਲੇ ਐ ਅੰਮ੍ਰਿਤਸਰ ਤੋਂ ਮਿਲੇ ਐ ਮੋਹਾਲੀ ਦੇ ਸੰਗਰੂਰ ਦੇ ਬਰਨਾਲੇ ਦੇ गुरदासपुर के है ना जंडियाला गुरु दे सो सारे पंजाब तो तुम इट्ठे हुए हो बहुत बहुत तू सू बधाइया ने और तरक्या करते रहो आबाद रहो जिंदाबाद रहो और लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे ਮਿਲਦੇ ਗਿਲਦੇ ਰਵਾਂਗੇ ਤਰੱਕੀਆਂ ਕਰੋ ਹੋਰ ਵੱਡੇ ਅਫਸਰ ਬਣੋ ਹੋਰ ਵੱਡੀਆਂ ਕੁਰਸੀਆਂ ਤੇ ਬੈਠੋ ਔਰ ਪੰਜਾਬ ਦੁਬਾਰੇ ਰੰਗਲਾ ਪੰਜਾਬ ਬਣੇ ਔਰ ਪੰਜਾਬ ਤਰੱਕੀ ਕਰੇ ਔਰ ਨੰਬਰ 1 ਸੂਬਾ ਬਣਾਉਣਾ ਪੰਜਾਬ ਜਿੱਦਿ ਪੰਜਾਬ ਨੰਬਰ 1 ਸੂਬਾ ਬਣ ਗਿਆ ਦੇਸ਼ ਆਪੀ ਬਣ ਜਾਊਗਾ ਨੰਬਰ 1 ਪੰਜਾਬ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਨੂੰ ਸਤਿਕਾਰ